ਬੀਤੇ ਦਿਨੀ ਰਾਜਪੁਰਾ ਵਿਚਕਾਰ ਜਦੋਂ ਚੋਣ ਪ੍ਰਚਾਰ ਦੇ ਲਈ ਮਹਾਰਾਣੀ ਪ੍ਰਨੀਤ ਕੌਰ ਨਿਕਲਦੇ ਨੇ ਤਾਂ ਇੱਕ ਕਿਸਾਨ ਦੀ ਉੱਥੇ ਮੌਤ ਹੋ ਜਾਂਦੀ ਹੈ। ਇਹ ਕਿਸਾਨ ਉੱਥੇ ਮੌਜੂਦ ਸਨ। ਹਾਲਾਂਕਿ ਇਹਨਾਂ ਦੇ ਇਰਾਦੇ ਸਿਰਫ ਇਹ ਸਨ ਕਿ ਮਹਾਰਾਣੀ ਪ੍ਰਨੀਤ ਕੌਰ ਤੋਂ ਇਹ ਸਵਾਲ ਪੁੱਛੇ ਜਾਣ ਕਿ ਕੇਂਦਰ ਸਰਕਾਰ ਬਾਰ-ਬਾਰ ਕਿਉਂ ਕਿਸਾਨਾਂ ਦੇ ਨਾਲ ਤਸ਼ੱਦਦ ਢਾਹ ਰਹੀ ਹੈ। ਉਸ ਸਮੇਂ ਕਿਸਾਨ ਕੁਝ ਉੱਥੇ ਮੌਜੂਦ ਹੁੰਦੇ ਨੇ, ਕੁਝ ਜਿਹੜੀ ਕਿਸਾਨ ਸੀਗੇ ਸੁਰਿੰਦਰਪਾਲ ਸਿੰਘ, ਉਸ ਵੇਲੇ ਕੁਝ ਭੱਜਾ ਦੌੜੀ ਮਚਦੀ ਹੈ, ਜਿਸ ਸਮੇਂ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ ਹੈ। ਬੇਹੱਦ ਮੰਦਭਾਗੀ ਘਟਨਾ ਇਹ ਵਾਪਰਦੀ ਹੈ। ਅੱਜ ਉਸ ਦੇ ਲੜੀ ਤਹਿਤ ਹੀ ਕਿਸਾਨ ਅੱਜ ਇੱਥੇ ਪਹੁੰਚੇ ਨੇ ਇਨਸਾਫ ਦੀ ਮੰਗ ਕਰਨ ਲਈ। ਮੋਤੀ ਮਹਿਲ ਦਾ ਘਿਰਾਓ ਕੀਤਾ ਗਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਕੀਤੇ ਗਏ ਨੇ। ਉਸ ਤੋਂ ਕੁਝ ਦੂਰੀ ਦੇ ਉੱਤੇ ਹੀ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ, ਕਿਉਂਕਿ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਅੱਜ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਕਿਸ ਤਰੀਕੇ ਅੱਜ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਨਾਮ ਸਿੰਘ ਢੈਂਟਲ, BKU ਕ੍ਰਾਂਤੀਕਾਰੀ ਬਲਾਕ ਪ੍ਰਧਾਨ ਸਮਾਣਾ।
ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਤੁਹਾਨੂੰ ਤੁਸੀਂ ਇਨਸਾਫ ਦੀ ਮੰਗ ਕਰਨ ਦੇ ਲਈ ਇੱਥੇ ਪਹੁੰਚੇ ਹੋ, ਪਰ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਇੱਥੇ ਹੀ ਰੋਕ ਲਿਆ ਗਿਆ ਹੈ?
ਦੇਖਣਾ ਕੀ ਹੈ ਵੀਰ ਜੀ, ਜਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਸਨ, ਇਹ ਸਾਡੇ ਜਿਹੜਾ ਭਾਰਤ ਆ ਉਹਦੇ ਵਿੱਚੋਂ ਬਿਲਕੁਲ ਉਹਦਾ ਨਾਮੋ ਨਿਸ਼ਾਨ ਖਤਮ ਹੋ ਗਿਆ। ਕੋਈ ਡੈਮੋਕ੍ਰੇਸੀ ਦੀ ਚੀਜ਼ ਨਹੀਂ ਰਹੀ। ਆਪਣੀ ਗੱਲ ਕਹਿਣ ਵਾਸਤੇ ਕਿਸੇ ਨੂੰ ਵੀ ਕੋਈ ਪਾਵਰ ਨਹੀਂ ਹੈਗੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਜਾਣ ਵਾਸਤੇ ਕਾਲ ਦਿੱਤੀ ਸੀ, ਜੋ ਕਿ ਮੋਦੀ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹਨੂੰ ਲਾਗੂ ਕਰਾਉਣ ਵਾਸਤੇ ਅਸੀਂ 12-13 ਮਹੀਨੇ ਦਿੱਲੀ ਬੈਠੇ ਰਹੇ, ਤਾਂ ਉੱਥੇ ਮੋਦੀ ਸਰਕਾਰ ਨੇ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਮੰਨ ਲਈਆਂ। MSP ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ ਉਹ ਰਾਜੀ ਹੋ ਗਏ ਤੇ ਕਿਸਾਨਾਂ ਦਾ ਪੂਰਨ ਕਰਜ਼ਾ ਮਾਫ ਕਰਨ ਵਾਸਤੇ ਰਾਜੀ ਹੋ ਗਏ। ਲੇਕਿਨ ਜਦੋਂ ਅਸੀਂ Punjab ਆ ਗਏ ਤਾਂ ਉਹਨਾਂ ਨੇ ਇੱਕ ਵੀ ਮੰਗ ਜਿਹੜੀ ਸੀ ਉਹ ਮਨਜ਼ੂਰ ਨਹੀਂ ਕਰੀ। ਤਾਂ ਉਸ ਤੋਂ ਬਾਅਦ ਅਸੀਂ ਚੁੱਪ ਨਹੀਂ ਬੈਠੇ, ਅਸੀਂ ਪੂਰਾ ਲਗਾਤਾਰ 12-13 ਮਹੀਨੇ ਜਿੰਨਾ ਸਮਾਂ ਅਸੀਂ ਰਹੇ Punjab 'ਚ, ਅਸੀਂ ਡੀਸੀਆਂ ਨੂੰ, ਐਸਡੀਐਮਾਂ ਨੂੰ, ਕਦੀ ਪੁਤਲੇ ਸਾੜ, ਅਸੀਂ ਲਗਾਤਾਰ ਪ੍ਰੋਗਰਾਮ ਰੱਖਦੇ ਰਹੇ ਵੀ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹ ਲਾਗੂ ਕਰੋ, ਲੇਕਿਨ ਨਹੀਂ ਹੋਈਆਂ। ਪਰ ਹੁਣ ਅਸੀਂ ਇਹ ਜਿਹੜਾ ਵੋਟਾਂ ਦਾ ਸਮਾਂ ਵੇਖ ਕੇ ਅਸੀਂ ਦਿੱਲੀ ਨੂੰ ਕੂਚ ਕਰਨ ਦੀ ਤਿਆਰੀ ਕੀਤੀ ਵੀ ਆਪਣੀ ਰਹਿੰਦੀਆਂ ਮੰਗਾਂ ਜਿਹੜੀਆਂ ਮੋਦੀ ਸਰਕਾਰ ਤੋਂ ਪੂਰੀਆਂ ਕਰਾਈਏ, ਤਾਂ ਸਾਨੂੰ ਦਿੱਲੀ ਆਪਣਾ ਹਰਿਆਣੇ ਦੇ ਬਾਰਡਰਾਂ ਤੇ ਰੋਕ ਲਿਆ ਗਿਆ। ਤੇ ਰੋਕਣ ਦਾ ਤਰੀਕਾ ਕੀ ਸੀ ਵੀ ਜਿਵੇਂ ਅਸੀਂ ਬਾਹਰ ਦੇ ਕਿਸੇ ਹੋਰ ਦੇਸ਼ ਦੇ ਵਾਸੀ ਹਾਂ, ਸਾਡੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਹਜ਼ਾਰਾਂ ਕਿਸਾਨ ਫੱਟੜ ਹੋ ਗਏ, ਹਜ਼ਾਰਾਂ ਕਿਸਾਨਾਂ ਦੀਆਂ ਅੰਗ ਖਤਮ ਹੋ ਗਏ।
ਤੇ ਅੱਜ ਕੀ ਹੋਇਆ ਵੀ ਜਦੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਇੱਕ ਸਵਾਲ ਜਵਾਬ ਕਰਨ ਲਈ ਕਿਸਾਨਾਂ ਨੇ ਰੋਕਿਆ ਤਾਂ ਉੱਥੇ ਇਹਨਾਂ ਦਾ ਇੱਕ ਫੀਲਾ ਸੀਗਾ ਜੋ ਬੜਾ ਵੱਡਾ ਫੀਲਾ ਹੈ, ਜਿਹਦਾ ਅਕਾਲੀ ਦਲ ਦੇ ਵਿੱਚ ਵੀ ਬੜਾ ਵੱਡਾ ਹੱਥ ਹੈ, ਉਹਦਾ ਮਾਮਾ ਅਕਾਲੀ ਦਲ ਦਾ ਵੱਡਾ ਲੀਡਰ। ਤਾਂ ਉਹਨਾਂ ਨੇ ਮਤਲਬ ਇੱਕ ਕਿਸਾਨ ਦੇ ਉੱਤੇ ਹੱਥਾਪਾਈ ਕਰਕੇ ਕਿਸਾਨ ਦੀ ਮੌਤ ਕਰ ਦਿੱਤੀ ਗਈ। ਤਾਂ ਜਦੋਜਹਿਦ ਕਰਕੇ ਜਥੇਬੰਦੀਆਂ ਨੇ ਉਹਦੇ ਉੱਤੇ ਪਰਚਾ ਕਰਾਇਆ ਬਾਏ ਨੇਮ, ਪਰ ਹੱਦ ਤੇ ਇਹ ਹੋ ਗਈ ਵੀ ਅੱਜ ਬਾਏ ਨੇਮ ਪਰਚਾ ਹੋਏ ਨੂੰ ਵੀ 2 ਦਿਨ ਹੋ ਗਏ ਨੇ, ਡੈੱਡ ਬੋਡੀ ਜਿਹੜੀ ਹੈ ਉਹ ਰਾਜਪੁਰੇ ਹਸਪਤਾਲ 'ਚ ਪਈ ਹੈ, ਲੇਕਿਨ ਕੋਈ ਪਰਵਾਹ ਨਹੀਂ ਡੈੱਡ ਬੋਡੀ ਦੀ, ਕੋਈ ਪਰਵਾਹ ਲੋਕਾਂ ਦੀ ਨਹੀਂ, ਤੇ ਉਹਨੂੰ ਫੜ ਹੀ ਨਹੀਂ ਰਹੇ। ਉਹ ਜਾ ਕੇ ਬੁੱਕਲ 'ਚ ਬੈਠਾ ਅਮਿਤ ਸ਼ਾਹ ਦੀ 'ਚ। ਇਸ ਕਰਕੇ ਉਹਨੂੰ ਜੇਲ੍ਹ 'ਚ ਪਹੁੰਚਾਉਣ ਵਾਸਤੇ, ਉਹਦੀ ਗ੍ਰਿਫਤਾਰੀ ਕਰਾਉਣ ਵਾਸਤੇ ਇਹ ਲੋਕ ਜਿਹੜੇ ਨੇ ਸਵੇਰੇ ਮਹਾਰਾਣੀ ਦੇ ਗੇਟ ਮੂਹਰੇ ਜਾ ਰਹੇ ਸੀ ਆਪਣੀ ਗੱਲ ਕਹਿਣ, ਪਰ ਪ੍ਰਸ਼ਾਸਨ ਨੇ ਰਾਹ 'ਚ ਰੋਕ ਲਿਆ ਤੇ ਹੁਣ ਇੱਥੇ ਬੈਠੇ ਆ। ਅਸੀਂ ਓਨੀ ਦੇਰ ਬੈਠੇ ਰਵਾਂਗੇ ਜਿੰਨੀ ਦੇਰ ਸਾਡੇ ਸਾਥੀ ਦੇ ਕਾਤਲ ਨੂੰ ਬਿਲਕੁਲ ਸੀਖਾਂ ਦੇ ਪਿੱਛੇ ਨਹੀਂ ਪਹੁੰਚਾਇਆ ਜਾਂਦਾ।
ਜੇ ਹੁਣ ਗੱਲ ਕਰੀਏ, ਪਰਿਵਾਰ ਮੈਂਬਰ ਵੀ ਇੱਥੇ ਮੌਜੂਦ ਨੇ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਹੁਣ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਤੱਕ ਤੁਹਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਸੇ ਤਰੀਕੇ ਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲੋਂ ਪਹਿਲੇ ਦਿਨ ਤੋਂ ਜਿਹੜੇ ਲਾਰੇ ਲੱਪੇ ਸਨ ਉਹ ਜਾਰੀ ਨੇ। ਪ੍ਰਸ਼ਾਸਨ ਲਾਰੇ ਲੱਪੇ ਲਾ ਰਿਹਾ ਜੀ, ਅਸੀਂ ਫਲਾਣੇ ਅਫਸਰ ਨਾਲ ਗੱਲ ਕਰ ਰਹੇ ਹਾਂ, ਫਲਾਣੇ ਮੰਤਰੀ ਨਾਲ ਕਰ ਰਹੇ ਹਾਂ, ਤੁਸੀਂ ਧਰਨਾ ਚੱਕ ਦਿਓ। ਉਹਨਾਂ ਦਾ ਮੇਨ ਮਕਸਦ ਸਿਰਫ ਧਰਨਾ ਚੁਕਾਉਣ ਦਾ ਹੈ। ਤੁਸੀਂ ਧਰਨਾ ਚੱਕ ਕੇ ਆਪਣੇ ਘਰਾਂ ਨੂੰ ਚਲੇ ਜਾਓ, ਅਸੀਂ ਗੱਲ ਕਰਦੇ ਹਾਂ, ਅਸੀਂ ਬਾਤ ਕਰਦੇ ਹਾਂ। ਯਾਰ ਸਿੱਧਾ ਜਿਹਾ, ਜਦੋਂ ਕਿਸੇ ਆਮ ਬੰਦੇ ਤੇ ਕੋਈ ਪਰਚਾ ਦਰਜ ਹੋ ਜਾਂਦਾ ਹੈ ਤਾਂ ਉਹਦੇ ਤੇ ਮਾਮੇ, ਫੁੱਫੇ, ਭੂਆ, ਚਾਚੀਆਂ ਵੀ ਚੱਕ ਕੇ ਜੇਲ੍ਹਾਂ 'ਚ ਸੁੱਟ ਦਿੱਤੇ ਜਾਂਦੇ ਨੇ ਜੇ ਨਹੀਂ ਪੇਸ਼ ਹੁੰਦਾ ਬੰਦਾ। ਤੇ ਇਹ ਕਿੱਡਾ ਕੁ ਬੰਬ ਹੈ। ਇਹਨੂੰ ਫੜਨ ਦੀ ਬਜਾਏ ਅੱਡੇ ਲੋਕ ਇੱਥੇ ਹਜ਼ਾਰਾਂ ਲੋਕ ਪਰੇਸ਼ਾਨ ਹੋ ਰਹੇ ਨੇ, ਧੁੱਪ ਦੇ ਵਿੱਚ ਸੜਦੇ ਨੇ ਪਏ, ਲੇਕਿਨ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਉਹ ਕਿੱਡਾ ਕੁ ਵੱਡਾ ਪੀਲਾ ਜਿਹਨੂੰ ਉਹ ਬੁੱਕਲ ਦੇ ਵਿੱਚ ਲੈ ਕੇ ਬੈਠੇ ਨੇ, ਤਾਂ ਉਹਨੂੰ ਜੇਲ੍ਹ 'ਚ ਨਹੀਂ ਧੱਕਿਆ ਜਾ ਰਿਹਾ।
ਕੀ ਮੰਗਾਂ ਕੀ ਨੇ ਹੁਣ ਪਰਿਵਾਰ ਦੇ ਨਾਲ ਤੁਸੀਂ ਮੌਜੂਦ ਹੋ ਉੱਥੇ, ਕੀ ਮੰਗਾਂ ਕੀਤੀ ਜਾ ਰਹੀਆਂ ਨੇ? ਗ੍ਰਿਫਤਾਰੀ ਹੈ ਇੱਕ ਤਾਂ ਪਹਿਲੀ ਮੰਗ ਕਿ ਉਸ ਨੂੰ ਗ੍ਰਿਫਤਾਰ ਕੀਤੀ ਜਾਵੇ।
ਪਹਿਲੀ ਗੱਲ ਤਾਂ ਇਹ ਹੈ, ਪਹਿਲੀ ਗੱਲ ਤੇ ਗ੍ਰਿਫਤਾਰੀ ਹੈ। ਉਹ ਸਾਡੇ ਸਾਥੀ ਦਾ ਜਿਹੜਾ ਸਰੀਰ ਹੈ ਉਹ ਰਾਜਪੁਰੇ ਸਿਵਲ ਹਸਪਤਾਲ 'ਚ ਪਿਆ ਹੈ, ਤਾਂ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਕਿੰਨੇ ਦਿਨ ਪਈ ਰਹੂਗੀ, ਉਹ ਜੇ ਖਰਾਬ ਹੋ ਗਈ ਉਹਦੀ ਵੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ। ਪਹਿਲੀ ਮੰਗ ਸਾਡੀ ਉਹਦੀ ਹੈ ਵੀ ਸਾਡੇ ਸਾਥੀ ਨੂੰ ਜਿਹੜਾ ਇਨਸਾਫ ਦਵਾਇਆ ਜਾਏ, ਜਿਹੜਾ ਉਹਦਾ ਕਾਤਲ ਹੈ ਉਹਨੂੰ ਜੇਲ੍ਹ 'ਚ ਸੁੱਟਿਆ ਜਾਏ। ਦੂਜਾ ਜਿਹੜੀ ਮੰਗ ਹੈ ਜੋ ਕੰਪਨਸੇਸ਼ਨ ਜਥੇਬੰਦੀਆਂ ਵੱਲੋਂ ਕੀਤਾ ਗਿਆ ਉਹ ਸਾਡਾ ਕੰਪਨਸੇਸ਼ਨ ਦਿੱਤਾ ਜਾਵੇ, ਤਾਂ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਉਹ ਜੋ ਵੀ ਮੰਗਾਂ ਜਥੇਬੰਦੀ ਨੇ ਰੱਖੀਆਂ ਨੇ ਉਹ ਲਿਖਤੀ ਰੂਪ 'ਚ ਪ੍ਰਸ਼ਾਸਨ ਨੂੰ ਦਿੱਤੀਆਂ ਗਈਆਂ ਨੇ, ਜੋ ਮੰਗਾਂ ਸਾਡੀਆਂ ਮੰਨੀਆਂ ਜਾਣ ਤੇ ਕੋਈ ਰੌਲਾ ਨਹੀਂ ਹੈਗਾ।
ਹੁਣ ਕਿੰਨਾ ਕੁ ਸਮਾਂ ਜਿਹੜਾ ਤੁਹਾਡਾ ਧਰਨਾ ਜਾਰੀ ਰਹੇਗਾ ਇੱਥੇ? ਕਿਉਂਕਿ ਜਿਵੇਂ ਦੇਖਿਆ ਜਾ ਸਕਦਾ ਕਿ ਸਰਕਾਰ ਵੱਲੋਂ ਤਾਂ ਪੂਰੇ ਪ੍ਰਬੰਧ ਕੀਤੇ ਗਏ ਨੇ, ਇੱਥੇ ਪੂਰੀ ਤਰ੍ਹਾਂ ਨਾਲ ਬੈਰੀਕੇਟਿੰਗ ਕੀਤੀ ਗਈ ਹੈ। ਜਿਹੜਾ ਇਹ ਮਾਹੌਲ ਸੀਗਾ ਉਸ ਸਮੇਂ ਦੇਖਿਆ ਜਾਂਦਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਉਸ ਤੋਂ ਬਾਅਦ ਅੱਜ ਦੁਬਾਰਾ ਇਹ ਦੇਖਣ ਨੂੰ ਮਿਲ ਰਿਹਾ ਹੈ। ਕੀ ਲੱਗਦਾ ਵੀ ਕਿੰਨੀ ਕੁ ਦੇਰ ਤੱਕ ਇਹ ਧਰਨਾ ਤੁਹਾਡਾ ਚੱਲੇਗਾ?
ਇਹ ਧਰਨਾ ਜੇ ਉਹਨਾਂ ਦੀ ਤਿਆਰੀ ਹੈ ਨਾ ਪ੍ਰਸ਼ਾਸਨ ਦੀ, ਤੇ ਤਿਆਰੀ ਸਾਡੀ ਵੀ ਹੈ। ਅਸੀਂ ਵੱਟਾਂ ਤੇ ਰਹਿਣ ਵਾਲੇ ਲੋਕ ਆ, ਅਸੀਂ ਧਰਤੀ ਦੇ ਉੱਤੇ ਸੌਣ ਵਾਲੇ ਲੋਕ ਆ, ਅਸੀਂ ਕਿਹੜਾ ਕਿਤੇ ਕੋਈ ਗੱਦਿਆਂ ਦੇ ਉੱਤੇ ਸੌਣ ਵਾਲੇ ਆ। ਅਸੀਂ ਤਾਂ ਰਾਤ ਨੂੰ ਇੱਥੇ ਘਾਹ ਦੇ ਉੱਤੇ ਲੇਟ ਕੇ ਆਪਣੀ ਰਾਤ ਗੁਜ਼ਾਰ ਲੈਣੀ ਆ। ਅਸੀਂ ਓਨੀ ਦੇਰ ਨਹੀਂ ਇੱਥੋਂ ਉੱਠ ਕੇ ਜਾਵਾਂਗੇ ਜਿੰਨੀ ਤੀਕਰ ਸਾਡੇ ਸਾਥੀ ਦੇ ਕਾਤਲਾਂ ਨੂੰ ਅੰਦਰ ਨਹੀਂ ਸੁੱਟਿਆ ਜਾਂਦਾ। ਉਨੀ ਦੇਰ ਇੱਥੇ ਹੀ ਬੈਠਾਂਗੇ, ਇੱਥੇ ਹੀ ਲੜਾਂਗੇ, ਇੱਥੇ ਹੀ ਮਰਾਂਗੇ। ਚਾਹੇ ਸਰਕਾਰ ਜੇ ਉਠਾਉਣਾ ਤਾਂ ਲਾਠੀ ਚਾਰਜ ਕਰੇ, ਗੋਲੀ ਚਲਾਏ, ਉਹ ਕਿਵੇਂ ਉਠਾ ਸਕਦੀ ਉਹ ਉਠਾ ਦੇਵੇ, ਲੇਕਿਨ ਅਸੀਂ ਬਿਨਾਂ ਉਹਦੇ ਹਰਮਿੰਦਰ ਜਿਹੜਾ ਆਪਣਾ ਜਲਾਲਪੁਰ ਹੈ, ਜਿੰਨਾ ਚਿਰ ਉਹਨੂੰ ਸੀਖਾਂ ਦੇ ਅੰਦਰ ਨਹੀਂ ਤੁੰਨਿਆ ਜਾਂਦਾ, ਉਨੀ ਦੇਰ ਅਸੀਂ ਉੱਠ ਕੇ ਨਹੀਂ ਜਾਵਾਂਗੇ।
ਜੇ ਹੁਣ ਗੱਲ ਕਰਦੇ ਹਾਂ ਆਪਾਂ ਇੱਕ ਵੀ ਸਰਕਾਰ ਵੱਲੋਂ ਇੰਤਜ਼ਾਮ ਤਾਂ ਪੂਰੇ ਕਰ ਲਿੱਤੇ ਗਏ ਨੇ, ਹੁਣ ਤੁਹਾਡੀ ਕੀ ਤਿਆਰੀ ਹੈ ਉਸ ਨੂੰ ਲੈ ਕੇ ਵੀ ਜਿਹੜਾ ਅੱਗੇ ਦੀ ਕੀ ਰਣਨੀਤੀ ਹੋਏਗੀ?
ਸਾਡੀ ਤਾਂ ਇੱਕੋ ਹੀ ਤਿਆਰੀ ਹੈ, ਬੈਠੇ ਆ, ਪਿੱਟ ਸਿਆਪਾ ਕਰਦੇ ਰਵਾਂਗੇ, ਲੋਕਾਂ ਨੂੰ ਹੋਰ ਆਵਾਜ਼ ਮਾਰਾਂਗੇ। ਜਿਹੜੇ ਸਾਡੇ ਰਹਿੰਦੇ ਨੇ ਸਾਥੀ, ਹੁਣ ਰਾਤ ਨੂੰ ਅਸੀਂ ਆਵਾਜ਼ ਦਿੱਤੀ ਏ, ਰਾਤ ਨੂੰ ਸਾਡੇ ਸਾਥੀ ਹੋਰ ਆ ਜਾਣਗੇ ਤੇ ਕੱਲ੍ਹ ਨੂੰ ਅਸੀਂ ਪਿੰਡਾਂ ਦੇ ਵਿੱਚ ਸਪੀਕਰ ਬੰਨ੍ਹ ਕੇ ਗੱਡੀਆਂ ਦੇ ਉੱਤੇ ਪ੍ਰਚਾਰ ਕਰਾਂਗੇ ਤੇ ਹੋਰ ਲੋਕਾਂ ਨੂੰ ਬੁਲਾਵਾਂਗੇ। ਜਿੰਨਾ ਇਹਨਾਂ ਦਾ ਵੱਧ ਤੋਂ ਵੱਧ ਜਲੂਸ ਕੱਢਿਆ ਗਿਆ ਕੱਢਾਂਗੇ ਤੇ ਪਿੱਟ ਸਿਆਪਾ ਉਹਨਾਂ ਤੇ ਕਰਦੇ ਰਵਾਂਗੇ ਜਿੰਨੀ ਦੇਰ ਉਹਨੂੰ ਸੀਖਾਂ ਦੇ ਪਿੱਛੇ ਨਹੀਂ ਸੁੱਟਿਆ ਜਾਂਦਾ।
ਇਸ ਸਮੇਂ ਮੌਜੂਦ ਆ ਕੈਪਟਨ ਅਮਰਿੰਦਰ ਸਿੰਘ ਦੀ ਹਵੇਲੀ ਜਿਹੜੀ ਮਹਿਲ ਆ, ਉੱਥੇ ਮਹਾਰਾਣੀ ਪ੍ਰਨੀਤ ਕੌਰ ਦੇ ਖਿਲਾਫ ਉਰੇ ਧਰਨਾ ਚੱਲ ਰਿਹਾ, ਕਿਉਂਕਿ ਬੀਜੇਪੀ ਦੇ ਵੱਲੋਂ ਚੋਣ ਮੈਦਾਨ ਵਿਚਕਾਰ ਉਤਾਰੇ ਗਏ ਨੇ। ਚੋਣ ਮੈਦਾਨ ਦੇ ਵਿਚਕਾਰ ਜਦੋਂ ਉਤਰੇ ਨੇ ਤਾਂ ਪ੍ਰਚਾਰ ਕਰ ਰਹੇ ਸੀ, ਜਿਸ ਸਮੇਂ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਜਿਹੜੇ ਕਿਸਾਨ ਦੀ ਇੱਕ ਮੌਤ ਹੋ ਜਾਂਦੀ ਹੈ ਤੇ ਉਸ ਕਿਸਾਨ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਪੂਰੀ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਦੇ ਨਾਲ ਪ੍ਰਭਸਿਮਰਤ ਸਿੰਘ ਦੀ ਰਿਪੋਰਟ, the unmute.